ਅਸੀਂ ਇਹ ਚਾਹੁੰਦੇ ਹਾਂ ਜੀ ਕਿ ਜਿਹੜਾ ਇਹ ਗੁੰਡਾਗਰਦੀ ਦਾ ਨਾਚ ਤੁਸੀਂ ਆਪ ਹੀ ਕਹਿਤਾ ਕਿ ਵਾਕਈ ਹੋਇਆ, ਕਿਉਂਕਿ ਮੀਡੀਆ ਸਾਰਾ ਭਲੀ ਭਾਂਤੀ ਜਾਣਦਾ, ਵੀਡੀਓ ਸਾਹਮਣੇ ਆਈਆਂ ਹੈ। ਜੇ ਕੋਈ ਕਹਿ ਦੇ ਵੀ ਉੱਥੇ ਮਰਿਆਦਾ ਨਾਲ ਝੰਡਾ ਚੜਿਆ ਜਾਂ ਕੋਈ ਇਹ ਤੇ ਸਾਰਿਆਂ ਨੂੰ ਸੱਚ ਔਰ ਝੂਠ ਦਾ ਕੰਪੈਰੀਜ਼ਨ ਉਹ ਵੀਡੀਓ ਹੀ ਕਰ ਰਹੀਆਂ ਨੇ, ਜਿੱਥੇ ਤਲਵਾਰਾਂ, ਕੁਹਾੜੀਆਂ, ਜਿੱਥੇ ਇਹ ਸਭ ਕੁਝ ਦੇਖਣ ਨੂੰ ਮਿਲ ਰਿਹਾ। ਤੇ ਮੈਂ ਵਿਸਤਾਰਪੂਰਵਕ ਬਹੁਤ ਚੈਨਲਾਂ ਨੂੰ ਬਾਈਟ ਦੇ ਚੁੱਕਾ। ਮੈਂ ਚਾਹੁੰਦਾ ਕਿ ਪਵਨ ਗਿੱਲ ਜੀ, ਜਿਹੜੇ ਕਿ ਆਦਰਸ਼ ਤੋਂ ਨੇ ਔਰ ਬੜੇ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਇਹ ਐਕਸਪਲੇਨ ਕਰਨਗੇ।
ਛੋਟਾ ਸਵਾਲ ਹੈ ਕਿ ਵਾਲਮੀਕੀ ਤੀਰਥ ਤੇ ਹੋਇਆ, ਉਹ ਵੀ ਕੁਝ ਵਾਲਮੀਕੀ ਭਾਈਚਾਰੇ ਦੇ ਹੀ ਲੋਕ ਸੀ।
ਹਾਂਜੀ।
ਤੇ ਕੀ ਕਾਰਨ ਕੀ ਹੈ ਆਪਣੇ ਹੀ ਤੀਰਥ ਦੇ ਉੱਤੇ?
ਕਾਰਨ ਇਹ ਆ ਜੀ, ਗੱਬਰ ਜਿਹੜਾ ਹੈ ਉਹ ਇੱਕ ਰਾਜਨੀਤਿਕ ਬੰਦਾ ਹੈ। ਉਹ ਇਧਰੋਂ ਟਪੂਸੀ ਮਾਰਦਾ ਕਾਂਗਰਸ 'ਚ, ਇਧਰੋਂ ਮਾਰਦਾ ਆਮ ਆਦਮੀ 'ਚ, ਇਧਰੋਂ ਮਾਰਦਾ ਅਕਾਲੀ ਦਲ 'ਚ। ਉਹਦਾ ਕੋਈ ਧੜਾ ਨਹੀਂ ਆ, ਉਹ ਇੱਕ ਘੜੇ ਦਾ ਢੱਕਣ ਨਹੀਂ ਆ। ਔਰ ਉਹਦੇ ਕਰਕੇ ਇਹ ਸਾਰਾ ਜਿਹੜਾ ਮਾਮਲਾ ਹੈ, ਹੁਣ ਵੀ ਉਹ ਇਹੀ ਚਾਹੁੰਦਾ ਕਿ ਰਾਜਨੀਤਿਕ ਭੁੱਖ ਹੈ ਕਿ ਸਰਕਾਰ ਮੈਨੂੰ ਕੁਛ ਦੇ ਦੇ। ਇਹ ਮੁੱਦਾ ਜਿਹੜਾ 2016 ਤੋਂ ਚੱਲ ਰਿਹਾ ਸੀ, ਉਹ ਸਰਕਾਰ ਨੇ ਵੀ, ਬਾਦਲ ਸਰਕਾਰ ਨੇ ਵੀ ਇਹ ਝੰਡੇ ਦਾ ਵਿਵਾਦ ਸੀ ਤੇ ਇਹਨੂੰ ਨਹੀਂ ਉਲਝਾਇਆ। ਇਸ ਬੰਦੇ ਨੇ ਕਿਉਂ ਇਹ ਮੁੱਦਾ ਅੱਜ ਚੱਕ ਕੇ ਲਿਆਂਦਾ? ਕਿਉਂਕਿ ਸਿਰ ਤੇ ਇਲੈਕਸ਼ਨ ਸੀ ਔਰ ਇਹਨੂੰ ਲੱਗਦਾ ਕਿ ਇੱਥੇ ਮੈਂ ਆਪਣੀ ਰੋਟੀ ਸੇਕ ਸਕਦਾ। ਤੇ ਇਹਨੂੰ ਅੱਜ ਪਤਾ ਲੱਗਾ ਕਿ ਸਾਰੇ ਸੰਗਠਨ ਜਾਗਰੂਕ ਨੇ, ਪੂਰੇ ਭਾਰਤ 'ਚ ਮੂਵਮੈਂਟ ਛਿੜੂਗੀ। ਤੇ ਮੈਂ ਚਾਹੂੰਗਾ ਕਿ ਪਵਨ ਗਿੱਲ ਜੀ ਇਸ ਵਿਸ਼ੇ ਤੇ।
ਧਰਨਾ ਤੁਹਾਡੇ ਵੱਲੋਂ ਲਗਾਇਆ ਗਿਆ ਵਾ, ਕਿੰਨੀ ਦੇਰ ਤੱਕ ਜਾਰੀ ਰਹੇਗਾ?
ਇਹ ਜਿੰਨੀ ਦੇਰ ਤੱਕ ਸਾਡੇ ਸੰਗਠਨਾਂ ਦੇ ਅਧਿਕਾਰੀ ਕਹਿਣ।
ਹਾਂਜੀ ਸਰ, ਤੁਹਾਡਾ ਨਾਮ?
ਜੀ, ਮੈਂ ਪਵਨ ਗਿੱਲ, ਵਾਲਮੀਕੀ ਅੰਬੇਡਕਰ ਅੰਦੋਲਨ ਅੰਤਰਗਤ ਆਦਰਸ਼ ਤੋਂ। ਸਭ ਤੋਂ ਪਹਿਲਾਂ ਮੈਂ ਪਰਮਪਿਤਾ ਪ੍ਰਮਾਤਮਾ ਦਾ ਸ਼ਲੋਕ ਜਾਂ ਪਰਮਪਿਤਾ ਪ੍ਰਮਾਤਮਾ ਦੀ ਜਿਹੜੀ ਸੋਚ ਜੋ ਸਾਨੂੰ ਬਾਣੀ ਦਿੱਤੀ ਗਈ ਹੈ ਕਿ ਆਪਣੇ ਧਰਮ ਦੀ ਪਾਲਣਾ ਤੇ ਦੂਜਿਆਂ ਦਾ ਸਤਿਕਾਰ। ਇਸ ਸੰਦਰਭ ਦੇ ਵਿੱਚ ਅੱਜ ਵਾਲਮੀਕੀ ਤੀਰਥ ਔਰ ਧਰਮ ਨੂੰ ਪਿਆਰ ਕਰਨ ਵਾਲੇ, ਜਿਨ੍ਹਾਂ ਨੇ ਇੱਕ ਲੰਬੇ ਸੰਘਰਸ਼ ਤੋਂ ਬਾਅਦ ਜਿਹੜੀ ਧਰਮ ਸਥਾਪਨਾ ਕਰਨ ਵਾਸਤੇ ਹਮੇਸ਼ਾ ਪ੍ਰਯਾਸਰਤ ਔਰ ਜਿਹੜਾ ਸੰਘਰਸ਼ ਕਰਦੇ ਰਹੇ ਆ, ਔਰ 2016 ਤੋਂ ਜਿਹੜਾ ਨਿਰਮਾਣ ਹੋਇਆ ਸਾਡੇ ਪਾਵਨ ਵਾਲਮੀਕੀ ਤੀਰਥ ਦਾ, ਉਸ ਤੋਂ ਬਾਅਦ ਜਿਹੜੀ ਉਹਦੀ ਮਰਿਆਦਾ ਨੂੰ ਕਾਇਮ ਕਰਨ ਵਾਸਤੇ, ਸਮਾਜ ਦੀ ਸਮਰਸਤਾ, ਏਕਤਾ ਨੂੰ ਬਣਾਏ ਰੱਖਣ ਵਾਸਤੇ, ਧਾਰਮਿਕ ਵਿਵਾਦ ਨੂੰ ਦੂਰ ਕਰਨ ਵਾਸਤੇ, ਜਿਹੜਾ ਕਿ ਉੱਥੇ ਧਰਮ ਧਵਜ ਦਾ ਸਥਾਪਨਾ ਵਾਸਤੇ ਜਿਹੜਾ ਉਹਨੂੰ ਪੈਂਡਿੰਗ ਪਾਇਆ ਸੀ, ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਕਿ ਉੱਥੇ ਜਿਹੜਾ ਧਰਮ ਨੂੰ ਜਿਹੜਾ ਵਿਘਟਿਤ ਕਰਨ ਵਾਸਤੇ ਔਰ ਧਰਮ ਦੀ ਜਿਹੜੀ ਤਾਕਤ ਨੂੰ ਖਤਮ ਕਰਨ ਵਾਸਤੇ ਜਿਹੜੀ ਇਹ ਕੋਝੀ ਸਾਜ਼ਿਸ਼ ਕੀਤੀ ਗਈ ਆ, ਉਹ ਜਿਹੜਾ ਸਮਾਜ ਆ, ਧਰਮ ਨੂੰ ਪਿਆਰ ਕਰਨ ਵਾਲਾ, ਤੀਰਥ ਨੂੰ ਪਿਆਰ ਕਰਨ ਵਾਲਾ, ਸਮਾਜ ਦੀ ਪ੍ਰਗਤੀ ਨੂੰ ਪਿਆਰ ਕਰਨ ਵਾਲਾ ਅੱਜ ਸੜਕਾਂ ਤੇ ਆਇਆ। ਔਰ ਜਿਹੜਾ ਤੁਹਾਡਾ ਸਵਾਲ ਸੀ ਕਿ ਜਿਹੜਾ ਕਿਸੇ ਨੂੰ ਜਿਹੜੀ ਅਨਕਨਵੀਨੀਅੰਟ ਜਾਂ ਕਿਸੇ ਨੂੰ ਮੁਸ਼ਕਲ ਜਿਹੜੀ ਦਾ ਕਾਰਨ ਆ, ਉਹਦਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਵਾਲਮੀਕੀ ਸਮਾਜ ਆ, ਬੜੇ ਲੰਬੇ ਸਮੇਂ ਤੋਂ ਜਿਹੜਾ ਨਾ ਅਵਹੇਲਣਾ ਝੇਲ ਰਿਹਾ, ਇਗਨੋਰੈਂਸ ਝੇਲ ਰਿਹਾ ਔਰ ਧਰਮ ਸਥਾਪਨਾ ਦੇ ਵਿੱਚ ਜਿਹੜਾ ਹਮੇਸ਼ਾ ਜਿਹੜਾ ਉਹਦੇ ਉੱਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਸਾਜ਼ਿਸ਼ਾਂ ਰਚੀਆਂ ਜਾਂਦੀਆਂ। ਇਹ ਵੀ ਇੱਕ ਉਸੇ ਸਾਜ਼ਿਸ਼ ਦੇ ਅੰਤਰਗਤ ਆ। ਔਰ ਧਰਮ ਔਰ ਤੀਰਥ ਨੂੰ ਪਿਆਰ ਕਰਨ ਵਾਲੇ ਲੋਕ ਇੱਕ ਬੜੀ ਸਿੱਧੇ ਢੰਗ ਦੇ ਨਾਲ, ਇੱਕ ਸੰਵਿਧਾਨਕ ਢੰਗ ਦੇ ਨਾਲ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਕਰਨ ਦੇ ਚੱਕਰ ਦੇ ਵਿੱਚ ਜਿਹੜੀ ਸ਼ੁਰੂਆਤ ਅੰਮ੍ਰਿਤਸਰ ਤੋਂ ਕੀਤੀ ਗਈ ਆ, ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਤੋਂ ਕੀਤੀ ਗਈ ਆ, ਉਹ ਇਸ ਕਰਕੇ ਕੀਤੀ ਗਈ ਆ ਜਿਹੜਾ ਇਹ ਜਿਹੜਾ ਸੰਘਰਸ਼ ਆ ਤੀਰਥ ਔਰ ਧਰਮ ਦਾ ਪੂਰੇ ਦੇਸ਼ ਦੇ ਵਿੱਚ ਲੈ ਕੇ ਜਾਣਗੇ ਤਾਂ ਕਿ ਜਿਹੜਾ ਧਰਮ ਨੂੰ ਔਰ ਤੀਰਥ ਨੂੰ ਜਿਹੜਾ ਕਿ ਮਜ਼ਬੂਤੀ ਦੇ ਸਕਣ। ਜੈ ਵਾਲਮੀਕੀ।
ਆਪਣਾ ਹੀ ਭਾਈਚਾਰਾ ਹੀ ਲੜੀ ਜਾਂਦਾ ਪਿਆ ਵਾ ਤੇ ਬਾਹਰ ਵਾਲਿਆਂ ਨੂੰ ਮੌਕਾ ਤੇ ਮਿਲੇਗਾ।
ਇਹ ਸਾਡਾ ਇਤਿਹਾਸ ਆ, ਸਾਡਾ ਇਤਿਹਾਸ 'ਚ ਦੇਖਿਆ ਜਾਂਦਾ ਕਿ ਹਰ ਦੇ ਧਰਮ ਦੇ ਵਿੱਚ ਵਿਭੀਸ਼ਣ ਹੁੰਦੇ ਆ ਜੋ ਕਿ ਥੋੜੇ ਥੋੜੇ ਨਜ਼ਦੀਕੀ ਫਾਇਦਿਆਂ ਵਾਸਤੇ ਸਮਾਜ ਦੇ ਦੂਰ ਦੇ ਜਿਹੜੇ ਨੁਕਸਾਨ ਕਰਦੇ ਆ। ਇਹ ਉਹਨਾਂ ਦੀਆਂ ਸਾਜ਼ਿਸ਼ਾਂ ਜੋ ਆਪਣੇ ਛੋਟੇ ਛੋਟੇ ਫਾਇਦਿਆਂ ਵਾਸਤੇ ਧਰਮ ਦਾ ਵੱਡਾ ਨੁਕਸਾਨ ਕਰਨ ਦੇ ਵਿੱਚ ਪ੍ਰਯਾਸਰਤ ਆ। ਪਰ ਜਿਹੜੇ ਧਰਮ ਔਰ ਤੀਰਥ ਨੂੰ ਪਿਆਰ ਕਰਨ ਵਾਲੇ ਜਿਹੜੇ ਬੁੱਧੀਜੀਵੀ ਆ, ਜਿਨ੍ਹਾਂ ਨੇ ਆਪਣਾ ਜੀਵਨ ਲਾਇਆ ਔਰ ਆਪਣੇ ਧਰਮ ਦੇ ਲਈ ਹਮੇਸ਼ਾ ਮਰ ਮਿਟਣ ਲਈ ਤਿਆਰ ਆ, ਉਹ ਹਮੇਸ਼ਾ ਜਿਹੜੇ ਸੰਯਮ ਦੇ ਨਾਲ ਔਰ ਸੰਵਿਧਾਨਕ ਤੌਰ ਤੇ ਜਿਹੜਾ ਆਪਣੇ ਧਰਮ ਨੂੰ ਸਥਾਪਿਤ ਵਾਸਤੇ ਪ੍ਰਯਾਸਰਤ ਹੈ।
ਜਿਹੜਾ ਭੰਡਾਰੀ ਪੁਲ ਜਾਮ ਕੀਤਾ ਗਿਆ ਤੁਹਾਡੇ ਵੱਲੋਂ?
ਜੈ ਵਾਲਮੀਕੀ ਜੀ। ਮੈਂ ਪਵਨ ਦਰਾਵਿੜ, ਚੇਅਰਮੈਨ ਮਹਾਸਨਾਨ ਪ੍ਰਬੰਧਕ ਕਮੇਟੀ ਭਾਰਤ। ਪਰ ਅੱਜ ਦਾ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਤੁਹਾਨੂੰ ਸਾਰੇ ਮੀਡੀਆ ਨੂੰ ਵੀ ਪਤਾ ਹੈ ਕਿ ਜਿਹੜੀ 27 ਤਰੀਕ ਨੂੰ ਜਿਹੜੀ ਘਟਨਾ ਹੋਈ ਹੈ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਵਿੱਚ, ਔਰ ਕੁਝ ਸ਼ਰਾਰਤੀ ਲੋਕਾਂ ਨੇ, ਕੁਝ ਗੁੰਡੇ ਲੋਕਾਂ ਨੇ, ਓਮ ਪ੍ਰਕਾਸ਼ ਗੱਬਰ ਟੀਮ ਨੇ ਜੋ ਉੱਥੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਹੈ ਵਾਲਮੀਕੀ ਮਹਾਰਾਜ ਦੀ ਪ੍ਰਤਿਮਾ ਦੇ ਅੱਗੇ, ਉਹ ਬਹੁਤ ਘਿਨਾਉਣੀ ਹਰਕਤ ਹੈ, ਬਹੁਤ ਸ਼ਰਮਨਾਕ ਗੱਲ ਹੈ। ਜਿਹੜਾ ਝੰਡੇ ਦਾ ਵਿਵਾਦ ਸੀ, ਪੂਰੇ ਭਾਰਤ ਵਿੱਚ ਵਿਵਾਦ ਸੀ ਕਿ ਜਦੋਂ ਵੀ ਝੰਡਾ ਚੜ੍ਹੇਗਾ ਪੂਰੇ ਵਾਲਮੀਕੀ ਸਮਾਜ ਦੀ ਸਹਿਮਤੀ ਨਾਲ ਔਰ ਸਮਾਜ ਦੀ ਸਹਿਮਤੀ ਨਾਲ ਚੜ੍ਹੇਗਾ। ਜਿਹੜੇ ਧਰਮ ਗੁਰੂ ਆ ਜਾਂ ਸਮਾਜਿਕ ਜਿਹੜੇ ਪੜ੍ਹੇ ਲਿਖੇ ਲੋਕ ਆ, ਉਹਨਾਂ ਦੀ ਸਹਿਮਤੀ ਨਾਲ ਝੰਡਾ ਚੜ੍ਹੇਗਾ ਔਰ ਜਬਰੀ ਗੁੰਡਾਗਰਦੀ ਨਾਲ ਝੰਡਾ ਚੜ੍ਹਾਇਆ ਗਿਆ ਵਾ। ਉਸ ਰੋਸ਼ ਵਜੋਂ ਕਿ ਉਹ ਝੰਡਾ ਉਤਾਰਿਆ ਜਾਵੇ ਔਰ ਦੋਸ਼ੀਆਂ ਤੇ ਪਰਚਾ ਦਰਜ ਕੀਤਾ ਜਾਵੇ।
ਤੇ ਸਰ, ਭੰਡਾਰੀ ਪੁਲ ਕਿੰਨੀ ਦੇਰ ਤੱਕ ਬੰਦ
ਇਹ ਸ਼ਾਮ 6 ਵਜੇ ਤੱਕ ਬੰਦ ਰਹੇਗਾ ਜੀ।
ਤੇ ਕੋਈ ਆਉਣ ਜਾਣ ਵਾਲੀ ਸੰਗਤ ਨੂੰ ਕੀ ਮੈਸੇਜ ਹੈ ਤੁਹਾਡੇ?
ਆਉਣ ਜਾਣ ਵਾਲੀ ਸੰਗਤ ਨੂੰ ਇਹੀ ਆ ਬੇਨਤੀ ਆ ਕਿ ਉਹ ਸਾਡੇ ਨਾਲ ਕੋਆਪਰੇਟ ਕਰਨ। ਸਾਡੀ ਇਹ ਦੁੱਖ ਦੀ ਘੜੀ ਆ, ਉਹ ਤੇ ਸਾਡਾ ਸਾਥ ਦੇਣ। ਸਾਨੂੰ ਚਾਅ ਨਹੀਂ ਆ, ਸਾਨੂੰ ਸ਼ੌਕ ਨਹੀਂ ਆ ਕਿ ਅਸੀਂ ਆਮ ਲੋਕਾਂ ਨੂੰ ਤੰਗ ਕਰੀਏ, ਪਰ ਦਲਿਤਾਂ ਨੂੰ ਜਦੋਂ ਵੀ ਇਨਸਾਫ ਮਿਲਿਆ, ਸੜਕਾਂ ਦੇ ਉੱਤੇ ਆ ਕੇ ਇਨਸਾਫ ਮਿਲਿਆ।
ਇਹ ਹਰ ਧਰਮ ਦਾ ਇੱਕ ਮਸਲਾ ਹੋ ਜਾਂਦਾ ਹੈ ਜੀ, ਕੀ ਕਹਿਣਾ ਚਾਹੁੰਦੇ ਹੋ? ਬਾਕੀ ਵੀ ਧਰਮ ਤੁਹਾਡੇ ਨਾਲ ਆ ਸਕਦੇ ਆ?
ਨਹੀਂ ਜੀ, ਸਾਡੇ ਨਾਲ ਸਾਰੇ ਧਰਮ ਆਏ। ਜੇ ਅਸੀਂ ਉਹਨਾਂ ਨਾਲ ਖੜਦੇ ਹਾਂ, ਉਹ ਵੀ ਸਾਡੇ ਨਾਲ ਖੜੇ ਆ। ਔਰ ਇਹ ਬਹੁਤ ਗਮਗੀਨ ਮਸਲਾ ਹੈ ਝੰਡਿਆਂ ਦਾ, ਕਿਉਂਕਿ ਝੰਡਿਆਂ ਤੋਂ ਦੇਸ਼ਾਂ ਦੀ ਪਹਿਚਾਣ ਹੁੰਦੀ ਆ, ਝੰਡਿਆਂ ਤੋਂ ਧਰਮਾਂ ਦੀ ਪਹਿਚਾਣ ਹੁੰਦੀ ਆ, ਹਨਾ? ਇਸ ਕਰਕੇ ਇਹ ਜਿਹੜੀ ਗੰਦੀ ਹਰਕਤ ਹੋਈ ਆ ਓਮ ਪ੍ਰਕਾਸ਼ ਗੱਬਰ ਵੱਲੋਂ, ਉਹਦੀ ਪੂਰੀ ਟੀਮ ਤੇ ਪਰਚਾ ਦਰਜ ਕੀਤਾ ਜਾਵੇ ਤੇ ਜੋ ਸਥਿਤੀ ਪਹਿਲਾਂ ਸੀ ਉੱਥੇ ਵਾਲਮੀਕੀ ਤੀਰਥ ਦੀ, ਉਹੀ ਬਣਾਈ ਜਾਵੇ।
ਤੇ ਸ਼ਸ਼ੀ ਨੇ ਦੱਸਿਆ ਜੀ ਲਾਲ ਝੰਡੇ ਅੱਜ ਉੱਥੇ ਬੜੇ ਵਿਖਾਏ ਗਏ ਸੀ।
ਹਾਂ,
ਲਾਲ ਝੰਡੇ ਕਹਿੰਦੇ, ਸ਼ਸ਼ੀ ਜੀ ਨੇ ਇਹ ਵੀ ਕਿਹਾ ਵਾ ਕਿ ਬਾਕੀ ਧਰਮਾਂ ਦੇ ਵੀ ਹੋ ਸਕਦੇ ਨੇ।
ਬਿਲਕੁਲ, ਅਸੀਂ ਇਹ ਇੱਕ ਅਲੱਗ ਪਹਿਚਾਣ ਦੇਣਾ ਚਾਹੁੰਦੇ ਹਾਂ ਕਿ ਹੋਰ ਕੋਈ ਝੰਡਾ ਚੜਾ ਦਿਓ, ਲਾਲ ਝੰਡੇ ਹੋਰ ਦੇਵੀ ਦੇਵਤਿਆਂ ਦੇ ਵੀ ਹੈਗੇ ਆ, ਬਜਰੰਗ ਦਲ ਦੇ ਵੀ ਹੈਗੇ ਆ। ਅਸੀਂ ਕੁਝ ਅਲੱਗ ਪਹਿਚਾਣ ਦੇਣਾ ਚਾਹੁੰਦੇ ਹਾਂ। ਜ਼ਰੂਰੀ ਨਹੀਂ ਨੀਲਾ ਹੋਵੇ ਜਾਂ ਪੀਲਾ ਹੋਵੇ ਜਾਂ ਖੱਟਾ ਹੋਵੇ, ਹਨਾ, ਹਰਾ ਹੋਵੇ। ਕੋਈ ਬੁੱਧੀਜੀਵੀ ਲੋਕ ਬੈਠਣ, ਕੋਈ ਝੰਡਾ ਚੜਾ ਦੇਣ ਉੱਥੇ, ਪਰ ਸਹਿਮਤੀ ਨਾਲ।
ਮੇਨ ਮੰਗ ਕੀ ਹੈ ਧਰਨਾ?
ਕਿੰਨੀ ਦੇਰ ਤੱਕ ਜਾਰੀ?
ਧਰਨਾ ਰਹੇਗਾ ਜੀ, 6 ਵਜੇ ਤੱਕ ਰਹੇਗਾ। ਜਿੰਨੇ ਚਿਰ ਸਾਡੀ ਮੰਗ ਨਹੀਂ ਮੰਨੀ ਜਾਂਦੀ, ਫਿਰ 24 ਘੰਟੇ ਵੀ ਰਹਿ ਸਕਦਾ ਹੈ ਜੇ।
ਹਾਲ ਦੇ ਵਿੱਚ ਆਏ ਹੋ, ਕੀ ਕਹਿਣਾ?
ਬੜੀ ਦੁਖੀ ਤਰ੍ਹਾਂ ਦੱਸਣਾ ਪੈਂਦਾ ਹੈ, ਸਾਡੇ ਸਮਾਜ, ਸਾਡੀ ਕੌਮ ਦਾ ਗੱਦਾਰ ਓਮ ਪ੍ਰਕਾਸ਼ ਗੱਬਰ, ਜੋ ਸ਼ੁਰੂ ਤੋਂ ਬਹੁਤ ਸ਼ਰਾਰਤੀ ਅਨਸਰ ਹੈ, ਜਿਸ ਇਨਸਾਨ ਨੇ ਲੰਮੇ ਸਮੇਂ ਤੱਕ ਕੌਮ ਨਾਲ ਗੱਦਾਰੀ ਕੀਤੀ, ਸਮਾਜ ਨੂੰ ਵੇਚਿਆ, ਅੱਜ ਵਾਲਮੀਕੀ ਆਸ਼ਰਮ ਤੇ ਡੇਰੇ ਵਾਲਿਆਂ ਨਾਲ ਰਲ ਕੇ ਉੱਥੇ ਤੀਰ ਕਮਾਨ ਦਾ ਝੰਡਾ ਚੜ੍ਹਾ ਦਿੱਤਾ, ਜੋ ਨਿੰਦਣਯੋਗ ਹੈ। ਸਮੁੱਚਾ ਵਾਲਮੀਕੀ ਭਾਈਚਾਰਾ ਉਸ ਤੀਰ ਕਮਾਨ ਦੇ ਝੰਡੇ ਦੀ ਨਿੰਦਾ ਕਰਦਾ ਹੈ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਹੈ, ਜਿਹੜਾ ਉਹ ਝੰਡਾ ਉਤਰਨਾ ਚਾਹੀਦਾ ਔਰ ਜਿਹੜੇ ਡੇਰੇ ਵਾਲੇ ਆ, ਉਹ ਸੋਮ ਪ੍ਰਕਾਸ਼ ਗੱਬਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ, ਨਹੀਂ ਤਾਂ ਸਮੁੱਚਾ ਵਾਲਮੀਕੀ ਭਾਈਚਾਰਾ ਸੜਕਾਂ ਦੇ ਉੱਤੇ ਸੰਘਰਸ਼ ਕਰੇਗਾ। ਅੱਜ ਤਾਂ ਜ਼ਿਲ੍ਹਾ ਅੰਮ੍ਰਿਤਸਰ 'ਚ ਹੈ, ਇਸ ਤੋਂ ਬਾਅਦ ਅਸੀਂ ਪੰਜਾਬ ਦੀ ਕਾਲ ਦਿਆਂਗੇ, ਇਸ ਤੋਂ ਬਾਅਦ ਅੰਮ੍ਰਿਤਸਰ ਦੀ ਕਾਲ ਦਿਆਂਗੇ, ਲੇਕਿਨ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਕੌਣ ਦੋਸ਼ੀ ਹੈ ਜੀ?
ਇਹ ਜੀ ਓਮ ਪ੍ਰਕਾਸ਼ ਗੱਬਰ ਔਰ ਉੱਥੇ ਡੇਰੇ ਵਾਲੇ। ਅਸੀਂ ਉਹਨੂੰ ਸੰਤ ਜਾਂ ਬਾਬੇ ਨਹੀਂ ਕਵਾਂਗੇ ਕਿ ਉਹਨਾਂ 'ਚ ਗੁੰਡਾ ਅਨਸਰ ਦਾ ਖੂਨ ਆ, ਉਹ ਗੁੰਡਾ ਵਾਲੇ ਕੰਮ ਕਰਦੇ ਆ ਕਿ ਜਾਂ ਕਿ ਉਹ ਸੰਤਾਂ ਵਾਲੇ ਕੰਮ ਨਹੀਂ ਕਰਦੇ ਜੀ, ਉਹ ਡੇਰੇ ਵਾਲੇ ਆ।
ਆਪਣਾ ਹੀ ਭਾਈਚਾਰਾ ਹੀ ਸੜਕਾਂ ਦੇ ਆਪਣੇ ਹੀ ਭਾਈਚਾਰੇ ਦੇ ਖਿਲਾਫ।
ਸਾਰੋ ਸਾਡਾ ਭਾਈਚਾਰਾ ਨਹੀਂ ਹੈ, ਸਾਡਾ ਸਮੁੱਚਾ ਵਾਲਮੀਕੀ ਭਾਈਚਾਰਾ ਭਾਈ ਸਭਾ ਆਪਣਾ ਵਾਲਮੀਕੀ ਮਹਾਰਾਜ ਦਾ ਅਦਬ ਤੇ ਉਹਦੇ ਸਿੱਖਿਆ ਤੇ ਚੱਲਦੇ ਆ। ਇਹ ਲੋਕ ਨਾਥ ਡੇਰੇ ਵਾਲੇ ਆ, ਨਾ ਕਿ ਇਹ ਗੁੰਡਾਗਰਦੀ ਕਰਦੇ, ਨਾ ਇਹ ਸੰਤਾਂ ਵਾਲਾ ਰੂਪ ਹੈ ਇਹਨਾਂ 'ਚ।
ਉਹ ਵੀ ਲਾਲ ਪਰਨੇ ਹੀ ਪਾਉਂਦੇ ਆ ਜੀ, ਉਹ ਵੀ ਆਪਣੇ।
ਦੇਖੋ ਜੀ, ਮਹਾਰਾਜ ਜਿਹੜਾ ਪ੍ਰਤੀਕ ਆ, ਉਹ ਲਾਲ ਹੀ ਪਰਨੇ ਪਾਉਂਦੇ ਚ ਕੋਈ ਸ਼ੱਕ ਨਹੀਂ ਹੈ, ਲੇਕਿਨ ਸਾਰਾ ਸਮਾਜ ਚੋਰ ਗੁੰਡੇ ਨਹੀਂ ਨਾ ਹੋ ਸਕਦੇ। ਜਿਹੜਾ ਕੀਤਾ ਉਹ ਤਾਂ ਨਿੱਤਰ ਕੇ ਸਾਹਮਣੇ ਆ ਗਏ ਆ ਉਹ ਤੇ।
ਅਲੱਗ ਅਲੱਗ ਡੇਰਾ ਦੇ ਝੰਡੇ ਨੇ।
ਕੀ ਗੱਬਰ ਜੀ, ਮੇਨ ਮੰਗ ਕੀ ਹੈ ਜੀ?
ਮੇਨ ਮੰਗ ਜੀ ਦੋਸ਼ੀਆਂ ਤੇ ਕਾਰਵਾਈ ਔਰ ਝੰਡਾ ਉਤਰਨਾ ਚਾਹੀਦਾ ਜੀ।
ਪ੍ਰਕਾਸ਼ ਨਾਰੀਆ, ਮੈਂ ਚੇਅਰਮੈਨ ਡਾਕਟਰ BR Ambedkar ਭਲਾਈ ਮੰਚ। ਮੇਰੇ ਨਾਲ ਰਿੰਕੂ ਜੀਐਮ ਜੀ, ਪਦਾਨੰਦ ਮਲਹੋਤਰਾ ਜਿਹੜੇ ਜਨਰਲ ਸੈਕਟਰੀ, ਉਹ ਖੜੇ ਨੇ। ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ, ਇਹ ਪੂਰੇ ਵਾਲਮੀਕੀ ਸਮਾਜ ਵੱਲੋਂ ਹੈ। ਔਰ ਜਿਹੜੀਆਂ ਘਟਨਾਵਾਂ ਜਿਹੜੀਆਂ ਮੀਡੀਆ ਦੇ ਜ਼ਰੀਏ ਤੁਸੀਂ ਵੀ ਦੇਖੀਆਂ, ਉਹ ਬਹੁਤ ਦੁਖਦਾਈ ਨੇ। ਪਾਵਨ ਵਾਲਮੀਕੀ ਤੀਰਥ ਪੂਰੇ ਭਾਰਤ ਦੇ ਅੰਦਰ ਵਾਲਮੀਕੀ ਸਮਾਜ ਦਾ ਇੱਕੋ ਇੱਕ ਤੀਰਥ ਹੈ, ਜਿਹਨੂੰ ਪਾਵਨ ਵਾਲਮੀਕੀ ਤੀਰਥ ਕਹਿੰਦੇ ਨੇ। ਲੇਕਿਨ ਉੱਥੇ ਜਿਹੜੀ ਹੁੱਲੜਬਾਜ਼ੀ ਹੋਈ ਹੈ, ਉਹ ਬੇਹੱਦ ਅਫਸੋਸਨਾਕ ਹੈ। ਤੁਸੀਂ ਦੇਖਿਆ ਕਿ ਲੋਕ ਜਿਹੜੇ ਜਿਨ੍ਹਾਂ ਦੀ ਸ਼ਰਧਾ ਆਸਥਾ ਨਹੀਂ, ਕਿਉਂਕਿ ਜਿਹਦੀ ਸ਼ਰਧਾ ਹੋਏਗੀ ਉਹ ਤਾਂ ਪ੍ਰਮਾਤਮਾ ਦੀ ਮੂਰਤੀ ਤੇ ਨਹੀਂ ਚੜ੍ਹ ਸਕਦਾ, ਜਿਹਦੀ ਸ਼ਰਧਾ ਹੋਏਗੀ ਉਹ ਪ੍ਰਮਾਤਮਾ ਦੇ ਗੱਲੇ ਤੇ ਨਹੀਂ ਚੜ੍ਹ ਸਕਦਾ, ਜਿਹਦੀ ਸ਼ਰਧਾ ਹੋਏਗੀ ਉਹ ਪ੍ਰਮਾਤਮਾ ਦੇ ਕੰਪਲੈਕਸ ਤੇ ਨਹੀਂ ਚੜ੍ਹ ਸਕਦਾ। ਇਸ ਕਰਕੇ ਉਹਨਾਂ ਲੋਕਾਂ 'ਚ ਸ਼ਰਧਾ ਨਹੀਂ ਸੀ ਔਰ ਉਹਨਾਂ ਨੇ ਆਪਣੀ ਜਿਹੜੀ ਸ਼ਰਧਾ ਨਹੀਂ ਹੈਗੀ, ਉਹਦਾ ਪ੍ਰਗਟਾਵਾ ਬਦਮਾਸ਼ੀ ਦੇ ਰੂਪ ਦੇ ਵਿੱਚ ਕੀਤਾ।
ਨਾਰੇ ਜੀ, ਉੱਥੇ ਜਿਹੜੇ ਲਾਲ ਝੰਡੇ ਵਿਖਾਏ ਗਏ ਨੇ, ਲਾਲ ਝੰਡੇ ਹਰ ਧਰਮ ਦੇ ਹੋਰ ਵੀ ਹੋ ਸਕਦੇ ਨੇ, ਕੀ ਕਾਰਨ ਕੀ ਹੈ?
ਦੇਖੋ ਜੀ, ਹਰ ਝੰਡਾ ਜਿਹੜਾ ਆ ਸਾਰੇ ਧਰਮਾਂ ਦਾ ਝੰਡਾ ਹੁੰਦਾ, ਪਰ ਉਹਦੀ ਇੱਕ ਮਰਿਆਦਾ ਤੇ ਹੁੰਦੀ ਹੈ। ਅਸੀਂ ਕਹਿੰਦੇ ਆ ਵੀ ਜੇ ਲਾਲ ਝੰਡਾ ਲਾਉਣਾ ਸੀ, ਉਹਦੀ ਕੋਈ ਮਰਿਆਦਾ ਹੋਣੀ ਚਾਹੀਦੀ ਸੀ, ਕੋਈ ਪੂਜਾ ਪਾਠ ਹੁੰਦਾ, ਕੋਈ ਸਿਸਟਮ ਹੁੰਦਾ। ਏਦਾਂ ਥੋੜੀ ਵੀ ਦੌੜੇ ਜਾਓ, ਭੱਜੇ ਜਾਓ ਉਹਦੇ ਵੱਲ, ਐ ਲੱਗਦਾ ਤੀਰਥ ਤੇ ਜਿਵੇਂ ਕੋਈ ਹਮਲਾ ਕਰ ਰਹੇ ਨੇ। ਕੋਈ ਤਲਵਾਰਾਂ ਫੜੀਆਂ ਕਿਸੇ ਨੇ, ਗੰਡਾਸੀਆਂ ਫੜੀਆਂ ਕਿਸੇ ਨੇ, ਡੰਡੇ ਫੜਿਆ, ਕੋਈ ਉੱਤੇ ਚੜ੍ਹ ਰਿਹਾ ਕੋਈ। ਇਹ ਨਹੀਂ ਹੈ, ਇਹ ਬੇਹੱਦ ਅਫਸੋਸਨਾਕ ਹੈ ਔਰ ਇਹਦੀ ਨਿੰਦਾ ਕਰ
ਨਾਰੇ ਜੀ, ਉਹ ਵੀ ਤੁਹਾਡੇ ਹੀ ਭਰਾ ਨੇ, ਵਾਲਮੀਕੀ ਭਾਈਚਾਰੇ ਵੱਲੋਂ ਵੀ ਉਹ ਵੀ ਆਪਣੇ ਨੂੰ ਘੁਮਾਉਂਦੇ ਨੇ, ਕੀ ਕਾਰਨ ਕੀ ਆਪਣੇ ਤੀਰਥ ਦੇ ਉੱਤੇ ਏਦਾਂ ਗੁੰਡਾਗਰਦੀ?
ਦੇਖੋ ਜੀ, ਜਿੱਥੋਂ ਤੱਕ ਸਾਡਿਆਂ ਦੀ ਗੱਲ ਹੈ, ਜਿਹੜਾ ਪ੍ਰਮਾਤਮਾ ਦਾ ਸਤਿਕਾਰ ਨਹੀਂ ਕਰ ਸਕਦਾ, ਜਿਹੜਾ ਪ੍ਰਮਾਤਮਾ ਦਾ ਅਨਾਦਰ ਕਰਦਾ, ਉਹ ਸਾਡਾ ਭਰਾ, ਸਾਡਾ ਭਾਈਚਾਰਾ ਹੋ ਹੀ ਨਹੀਂ ਸਕਦਾ।